ਲਓ ਜੀ, ਸਾਡੀ ਮਿਰਦੁਲਾ ਦਾ ਜਨਮ ਦਿਨ ਤੇ ਆਪਾਂ ਲਿਆਂਦੇ ਆ ਕੱਪੜੇ ਤੇ ਉਹ ਤੁਹਾਨੂੰ ਵਿਖਾਲਦੇ ਆ। ਇੱਕ ਲਿਆਂਦਾ ਆਪਾਂ ਸੂਟ ਗ੍ਰੀਨ ਤੇ ਇਹਦੇ ਨਾਲ ਨਿੱਕਰ ਵਾ ਤੇ ਬਹੁਤ ਸੋਹਣਾ ਸੂਟ ਆ। ਤੇ ਆ ਇਸ ਤਰ੍ਹਾਂ ਸਿੱਧਾ ਕਰਕੇ ਇਸ ਤਰ੍ਹਾਂ ਹੁੰਦਾ ਵਾ ਇਹ ਅਗਲਾ ਪਾਸਾ। ਹੁਣ ਆਪਾਂ ਦੂਜਾ ਵਿਖਾਲਦੇ ਆ ਤੁਹਾਨੂੰ। ਆਹ ਵਾ ਪਰੀ ਵਾਲੀ ਫਰਾਕ, ਤਿਤਲੀ ਵਾਲੀ ਪਰੀ ਆ, ਇਹਦੇ ਨਾਲ ਪਰੀ ਬਣ ਜੂਗੀ ਸਾਡੀ ਮਿਰਦੁਲਾ। ਤੇ ਮਿਰਦੁਲਾ ਦਾ ਜਨਮ ਦਿਨ ਸਾਡਾ ਤੇ ਅਸੀਂ ਲੈ ਕੇ ਜਾਵਾਂਗੇ। ਤੇ ਸੋਹਣੀ ਆ ਫਰਾਕ, ਬਹੁਤ ਸੋਹਣੀ ਫਰਾਕ ਆ ਫਰਿੱਲ ਵਾਲੀ। ਤੇ ਨਾਲ ਵਾ ਇਹਦੇ ਪੰਖ, ਇਸ ਤਰ੍ਹਾਂ ਪੰਖ ਲੱਗਣਗੇ ਤੇ ਬਹੁਤ ਸੋਹਣੀ ਲੱਗਦੀ ਆ।
ਮੰਮੀ ਦੀ ਪੋਤਰੀ ਦਾ ਜਨਮ ਦਿਨ ਹੈ।
ਆਹੋ, ਮੇਰੀ ਪੋਤਰੀ ਦਾ ਜਨਮ ਦਿਨ ਅੱਜ, ਅੱਜ ਤੇ ਨਹੀਂ ਆ, 23 ਤਰੀਕ ਨੂੰ। ਤੇ ਇੱਕ ਆਹ ਸੂਟ ਲਿਆਂਦਾ ਆਪਾਂ, ਹੈਗੀ ਫਰਾਕ ਆ ਪਰ ਬਹੁਤ ਸੋਹਣਾ ਫੈਂਸੀ ਸੂਟ ਆ। ਤੇ ਬਣ ਕੇ ਮੇਰੀ ਮਿਰਦੁਲਾ ਬਹੁਤ ਸੋਹਣੀ ਲੱਗੂਗੀ ਪਾ ਕੇ। ਇਹਦੇ ਨਾਲ ਆ sharara, ਕੀ ਕਹਿੰਦੇ ਇਹਨੂੰ, sharara ਕਹਿੰਦੇ ਆ। ਤੇ ਕਿੰਨਾ ਸੋਹਣਾ ਲੱਗਦਾ ਵਾ ਤੇ ਬੜੀ ਪਿਆਰੀ ਲੱਗੂਗੀ ਪਾ ਕੇ। ਤੇ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਬਹੁਤ ਸੋਹਣਾ ਲੱਗਣਾ ਏ। ਤੇ ਸੂਟ ਬਹੁਤ ਸੋਹਣੇ ਆ ਲਿਆਂਦੇ ਆਪਾਂ। ਤੇ
ਆਹ ਪੁੱਠਾ ਪਾਸਾ ਨਾ।
ਪਿਛਲਾ ਪਾਸਾ, ਉਹ ਦੂਜਾ ਪਿਛਲਾ ਪਾਸਾ ਸੀ ਨਾ, ਆਹ ਜਿਹੜਾ ਪਿਛਲਾ ਪਾਸਾ ਵਾ। ਤੇ ਇਹਦੇ ਨਾਲ ਆਹ ਵਾ ਇੱਕ ਆਹ ਫਰਾਕ ਆ ਪਰੀ ਵਾਲੀ,
ਨਾਲ ਇਹਦੇ ਖੰਭ ਵੀ ਹੈਗੇ।
ਨਾਲ ਖੰਭ।